ਨਕਲੀ ਸ਼ਰਾਬ ਖ਼ਿਲਾਫ਼ ਪਠਾਨਕੋਟ ਪੁਲਿਸ ਹੋਈ ਸਖ਼ਤ, ਪਿਛਲੇ ਦੋ ਦਿਨਾਂ 'ਚ ਅੱਠ ਮਾਮਲੇ ਕੀਤੇ ਗਏ ਦਰਜ, ਨੌਂ ਆਰੋਪੀਆਂ ਨੂੰ ਕੀਤਾ ਗ੍ਰਿਫਤਾਰ, ਗ੍ਰਿਫਤਾਰ ਆਰੋਪੀਆਂ 'ਚ ਦੋ ਮਹਿਲਾਵਾਂ। ਪੰਜਾਬ ਪੁਲਿਸ ਵੱਲੋਂ ਚਿੱਟੇ ਤੇ ਕੱਸੀ ਨਕੇਲ ਤੋਂ ਬਾਅਦ ਨਸ਼ੇ ਦੇ ਸੌਦਾਗਰ ਹੁਣ ਨਕਲੀ ਸ਼ਰਾਬ ਦਾ ਰੁਖ ਕਰ ਰਹੇ ਹਨ, ਜਿਸ ਦੇ ਚੱਲਦੇ ਮਜੀਠੀਆ ਵਿਖੇ ਵੱਡਾ ਹਾਦਸਾ ਵੀ ਵਾਪਰਿਆ ਸੀ, ਜਿਸ ਵਿੱਚ ਕਈ ਮਾਵਾਂ ਦੇ ਪੁੱਤ ਅਤੇ ਕਈ ਭੈਣਾਂ ਦੇ ਸੁਹਾਗ ਉਜੜ ਗਏ ਸਨ ਅਤੇ ਨਸ਼ਾ ਤਸਕਰਾਂ ਦੀ ਇਸ ਕਾਰਵਾਈ ਨੂੰ ਵੇਖਦੇ ਹੋਏ ਹੁਣ ਪਠਾਨਕੋਟ ਪੁਲਿਸ ਵੀ ਪੱਬਾਂ ਭਾਰ ਦਿਸ ਰਹੀ ਹੈ ਅਤੇ ਨਕਲੀ ਸ਼ਰਾਬ ਦਾ ਕਾਰੋਬਾਰ ਕਰਨ ਵਾਲੇ ਆਰੋਪੀਆਂ ਨੂੰ ਸਲਾਖਾਂ ਦੇ ਪਿੱਛੇ ਸੁੱਟਣ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਦੇ ਚੱਲੀਏ ਕਿ ਪਠਾਨਕੋਟ ਪੁਲਿਸ ਨੇ ਪਿਛਲੇ ਦੋ ਦਿਨਾਂ ਦੇ ਵਿੱਚ ਕਰੀਬ ਅੱਠ ਮਾਮਲੇ ਜ਼ਹਿਰੀਲੀ ਸ਼ਰਾਬ ਦੇ ਦਰਜ ਕੀਤੇ ਹਨ, ਜਿਸ ਵਿੱਚ ਨੌਂ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ ਅਤੇ ਇਹਨਾਂ ਆਰੋਪੀਆਂ ਵਿੱਚ ਦੋ ਮਹਿਲਾਵਾਂ ਵੀ ਸ਼ਾਮਿਲ ਹਨ। ਇਸ ਸਬੰਧੀ ਜਦ ਐਸਐਸਪੀ ਪਠਾਨਕੋਟ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਚਿੱਟੇ ਦੇ ਕਾਰੋਬਾਰ ਕਰਨ ਵਾਲੇ ਪੁਲਿਸ ਦੀ ਸਖਤੀ ਨੂੰ ਵੇਖਦੇ ਹੋਏ ਜ਼ਹਿਰੀਲੀ ਸ਼ਰਾਬ ਵੱਲ ਤੁਰ ਪਏ ਹਨ, ਜਿਸ ਦੇ ਚੱਲਦੇ ਮਜੀਠੀਆ ਹਲਕੇ ਵਿਖੇ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਅਜਿਹਾ ਪਠਾਨਕੋਟ ਵਿਖੇ ਨਾ ਹੋਏ, ਉਸ ਨੂੰ ਲੈ ਕੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਅਤੇ ਪਿਛਲੇ ਦੋ ਦਿਨਾਂ 'ਚ ਪਠਾਨਕੋਟ ਪੁਲਿਸ ਵੱਲੋਂ ਅੱਠ ਮਾਮਲੇ ਦਰਜ ਕਰ ਨੌਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਦੇਖੋ, ਜਿਹੜੀ ਸ਼ਰਾਬ ਦੀ ਅਸੀਂ ਅਹ, ਪਿਛਲੇ ਕਾਫੀ ਦਿਨਾਂ ਤੋਂ ਸ਼ਰਾਬ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਗੈਰ ਕਾਨੂੰਨੀ ਸਾਧਨਾਂ ਨਾਲ ਜਿਹੜੀ ਸ਼ਰਾਬ ਵੇਚੀ ਜਾ ਰਹੀ ਹੈ, ਉਹਨੂੰ ਅਸੀਂ ਆਪ ਐਨਾਲਾਈਜ਼ ਕੀਤਾ। ਉਹ ਐਨਾਲਾਈਜ਼ ਕਰਨ ਤੋਂ ਪਾਇਆ ਗਿਆ ਕਿ ਅਹ, ਜਿਹੜੀ ਠੇਕੇ ਦੀ ਸ਼ਰਾਬ ਉਹ ਗੈਰ ਕਾਨੂੰਨੀ ਵੇਚਣ ਤੋਂ ਇਲਾਵਾ, ਉਹ ਹਾਲਾਂਕਿ ਉਹਦੀ ਮਾਤਰਾ ਬਹੁਤ ਘੱਟ ਹੈ, ਪਰ ਉਸ ਤੋਂ ਇਲਾਵਾ ਜਿਹੜੀ ਹੈਗੀ ਆ ਗੈਰ ਕਾਨੂੰਨੀ ਤਰੀਕੇ ਨਾਲ ਤਿਆਰ ਕੀਤੀ ਹੋਈ ਸ਼ਰਾਬ, ਜਿਵੇਂ ਕਿ ਐਥਨੋਲ ਨੂੰ ਮਿਕਸ ਕਰਕੇ, ਜਿਹਨੂੰ ਪੰਜਾਬੀ 'ਚ, ਅਹ, ਸ- ਸਪਸ਼ਟ ਸ਼ਬਦਾਂ ਵਿੱਚ ਅਲਕੋਹਲ ਕਹਿ ਦਿੰਦੇ ਆ, ਅਲਕੋਹਲ ਨੂੰ ਡਿਲੂਟ ਕਰਕੇ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਅਲੱਗ-ਅਲੱਗ ਜਗ੍ਹਾ ਉੱਤੇ ਪੈਕਟਾਂ ਦੇ ਵਿੱਚ, ਛੋਟੀਆਂ ਬੋਤਲਾਂ ਦੇ ਵਿੱਚ ਜਿਹੜੀ ਹੈਗੀ ਪਿਲਾਈ ਜਾ ਰਹੀ ਸੀਗੀ। ਉਹਦੇ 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 ਬਾਬਤ ਅਸੀਂ ਇੱਕ ਆਪਣੇ ਵੱਲੋਂ ਬੜੇ ਸੰਗਠਿਤ ਤਰੀਕੇ ਦੇ ਨਾਲ, ਜਿਹਦੇ ਚ ਐਕਸਾਈਜ਼ ਡਿਪਾਰਟਮੈਂਟ ਵੀ ਆ, ਜਿਹਦੇ ਚ ਸਾਡੇ ਆਪਣੇ ਅੰਡਰ ਕਵਰਸ ਵੀ ਆ, ਸਾਡੀ ਸਪੈਸ਼ਲ ਬ੍ਰਾਂਚ ਵੀ ਆ, ਸੀਆਈਏ ਵੀ, ਔਰ ਸਾਰੇ ਥਾਣਿਆਂ ਨੇ ਮਿਲ ਕੇ ਸੰਯੁਕਤ ਤੌਰ ਦੇ ਉੱਤੇ ਹਰ ਰੋਜ਼ ਦੇ ਅਸੀਂ ਸਾਂਝੇ ਆਪਰੇਸ਼ਨ ਕਰ ਰਹੇ ਹਾਂ। ਕੱਲ੍ਹ ਵੀ ਤੇ ਪਰਸੋਂ ਵੀ ਤਕਰੀਬਨ ਬਾਰਾਂ ਕੁ ਦੇ ਕਰੀਬ ਅਜਿਹੇ ਸਮਗਲਰ ਸਾਡੇ ਜਿਹੜੇ ਹੈਗੇ ਆ ਗ੍ਰਿਫਤਾਰ ਹੋਏ ਆ, ਜਿਨ੍ਹਾਂ ਨੇ ਗੈਰ ਕਾਨੂੰਨੀ ਸ਼ਰਾਬ ਦੀ ਮੈਨੂਫੈਕਚਰਿੰਗ ਕੀਤੀ ਹੋਈ ਸੀ ਔਰ ਲੋਕਾਂ ਨੂੰ ਜਿਹੜੀ ਡਿਸਟ੍ਰੀਬਿਊਸ਼ਨ ਕਰਨ ਜਾ ਰਹੇ ਸੀਗੇ। ਉਹਦੇ ਵਿੱਚ ਔਰਤਾਂ ਵੀ ਸ਼ਾਮਲ ਨੇ। ਔਰਤਾਂ ਦੀ ਗਿਣਤੀ ਅਹ, ਤਕਰੀਬਨ ਚਾਲੀ ਫੀਸਦੀ ਔਰਤਾਂ ਨੇ। ਇਹਦੇ ਵਿੱਚ ਦੱਸਣਾ ਇਹ ਅਹਿਮ ਹੈ ਕਿ ਇਹ ਗੈਰ ਕਾਨੂੰਨੀ ਸ਼ਰਾਬ ਜਿਹਦੇ ਨਾਲ ਸਰੀਰਕ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਮਾਤਰਾ ਦਾ ਪਤਾ ਨਹੀਂ ਤੁਸੀਂ ਕਿੰਨੀ ਮਾ- ਜਿਹੜਾ ਸਮਗਲਿੰਗ ਕਰਨ ਵਾਲਾ ਆ ਜਾਂ ਜਿਹੜਾ ਸ਼ਰਾਬ ਵੇਚਣ ਵਾਲਾ ਆ, ਉਹ ਉਹਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਐਥਨੋਲ ਜਾਂ ਹੋਰ ਚੀਜ਼ਾਂ ਨੂੰ ਮਿਕਸ ਕਰਕੇ ਦੇ ਰਿਹਾ ਹੈਗਾ। ਔਰ ਭੋਲੇ ਭਾਲੇ ਮੈਜੋਰਿਟੀ ਉਹ ਲੋਕ ਨੇ ਜਿਹੜੇ ਮਜ਼ਦੂਰ ਨੇ, ਸ਼ਾਮ ਨੂੰ ਅਹ, ਮਿਹਨਤ ਮਜ਼ਦੂਰੀ ਤੋਂ ਬਾਅਦ ਜਿਹੜਾ ਹੈਗਾ ਆ, ਉਹ ਇਸ ਨੂੰ ਇਹਦਾ ਸੇਵਨ ਕਰਨਾ ਚਾਹੁੰਦੇ ਆ। ਉਹ ਇਸ ਲਾਲਚ ਵਿੱਚ ਕਿ ਇਹ ਅਵੇਲੇਬਿਲਟੀ ਹੈ, ਇਹਨੂੰ ਪੀ ਲਿਆ ਜਾਵੇ, ਪਰ ਉਹਦੇ ਜਿਹੜੇ ਅਸਰ ਨੇ, ਉਹਦੇ ਜਿਹੜੇ ਸਿਹਤ ਦੇ ਤੇ ਅਸਰ ਨੇ, ਬੜੇ ਮਾੜੇ ਅਸਰ ਨੇ। ਮੈਂ ਕਹਿ ਸਕਦਾ ਕਿ ਉਹਦੇ ਅਸਰ ਜ਼ਹਿਰੀਲੇ ਆ। ਸੋ ਇਹਨੂੰ ਅਸੀਂ ਇਸ ਸ਼ਰਾਬ ਨੂੰ ਅਸੀਂ ਜ਼ਹਿਰ ਦੇ ਤੌਰ ਤੇ ਮੰਨਦੇ ਹਾਂ। ਉਹਦੇ ਵਿੱਚ ਇੱਕ ਸੌ ਤੇਈ ਬੀਐਨਐਸ, ਪਹਿਲਾਂ ਇਕਾਹਠ ਚੌਦਾਂ ਦਾ ਸਿੰਪਲ ਮੁਕੱਦਮਾ ਦਰਜ ਹੁੰਦਾ ਸੀ। ਹੁਣ ਜੇਕਰ ਕਿਸੇ ਨੂੰ ਕੋਈ ਜ਼ਹਿਰੀਲਾ ਚੀਜ਼, ਜਿਹਦੀ ਕਿ ਮਾਤਰਾ ਨਹੀਂ ਹੈ, ਜਿਸ ਨਾਲ ਜਾਨ ਨੂੰ ਖਤਰਾ ਹੋ ਸਕਦਾ ਹੈ, ਉਹ ਕੋਈ ਦਿੰਦਾ ਆ ਇਸ ਕਰਕੇ ਕਿ ਮੈਨੂੰ ਵਿੱਤੀ ਲਾਭ ਹੋਵੇ, ਉਹਦਾ ਭਾਵੇਂ ਜਾਨ ਦਾ ਨੁਕਸਾਨ ਹੋ ਜਾਵੇ, ਇੱਕ ਸੌ ਤੇਈ ਬੀਐਨਐਸ ਜਿਹੜੀ ਪਹਿਲਾਂ ਤਿੰਨ ਸੌ ਅਠਾਈ ਸੀਗੀ, ਉਹਦੇ ਤਹਿਤ ਤੇ ਆਰਗੇਨਾਈਜ਼ ਹੋ ਕੇ ਕਿਤੇ ਉਹ ਸ਼ਰਾਬ ਲਿਆ ਕੇ ਫਰਦਰ ਡਿਸਟ੍ਰੀਬਿਊਸ਼ਨ ਚ ਆ, ਉਹਦੇ ਨਾਲ ਇੱਕ ਸੌ ਗਿਆਰਾਂ ਤੇ ਇੱਕ ਸੌ ਬਾਰਾਂ ਬੀਐਨਐਸ ਦੀਆਂ ਧਾਰਾਵਾਂ ਦੇ ਅਧੀਨ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ, ਕੀਤੇ ਆ, ਕੱਲ੍ਹ ਪਰਸੋਂ ਵੀ ਕੀਤੇ ਆ। ਇਹਦੇ ਚ ਦੱਸਣਯੋਗ ਹੈ ਕਿ ਇਕਾਹਠ ਚੌਦਾਂ ਚ ਤਾਂ ਬੇਲੇਬਲ ਅਫੈਂਸ ਆ, ਜਾਂ ਤਾਂ ਸਾਡੇ ਕੋਲੋਂ ਜਾਂ ਮਾਨਯੋਗ ਅਦਾਲਤਾਂ ਪਾਸੋਂ ਥੋੜੀ ਬੇਲ ਹੋਣ ਦੀ ਸੰਭਾਵਨਾ ਹੁੰਦੀ ਹੈ। ਜਿੱਥੇ ਇੱਕ ਸੌ ਤੇਈ ਤੇਈ ਬੀਐਨਐਸ ਤੇ ਇੱਕ ਸੌ ਗਿਆਰਾਂ ਤੇ ਇੱਕ ਸੌ ਬਾਰਾਂ ਬੀਐਨਐਸ ਦੀ ਧਾਰਾ ਲੱਗਦੀਆਂ, ਉੱਥੇ ਨਾ ਬੇਲਯੋਗ ਜਿਹੜਾ ਹੈਗਾ ਜ਼ਮਾਨਤਯੋਗ ਅਪਰਾਧ ਹੈ ਔਰ ਸਹਿਜੇ ਕੀਤੇ ਲੰਬੇ ਸਮੇਂ ਤੱਕ ਬੇਲ ਨਹੀਂ ਹੋਏਗੀ ਔਰ ਇਹਦੀ ਸਜ਼ਾ ਜਿਹੜੀ ਦਸ ਸਾਲ ਤੱਕ ਦੀ ਹੋ ਸਕਦੀ ਹੈ, ਕਿਉਂਕਿ ਅਸੀਂ ਇਹਨੂੰ ਜ਼ਹਿਰੀਲਾ ਪਦਾਰਥ ਮੰਨ ਕੇ ਚੱਲ ਰਹੇ ਹਾਂ ਕਿ ਜ਼ਹਿਰੀਲਾ ਪਦਾਰਥ ਜੇ ਕਿਸੇ ਕੋਲੋਂ ਬਰਾਮਦ ਹੋ ਗਿਆ। ਸੋ ਸਾਡੀ ਸਖਤ ਵਾਰਨਿੰਗ ਤੇ ਚੇਤਾਵਨੀ ਹੈ, ਜਿਹੜੇ ਇਸ ਕੰਮ ਦੇ ਵਿੱਚ ਧੰਦੇ ਤੇ ਪਏ ਹੋਏ ਆ, ਉਹ ਮੁਕੰਮਲ ਤੌਰ ਤੇ ਇਹਨੂੰ ਇਹ ਤੋਂ ਪਾਸੇ ਹੋ ਜਾਣ ਔਰ ਇਹ ਜਿਹੜਾ ਧੰਦਾ ਆ ਉਹ ਆਪਣਾ ਬੰਦ ਕਰਨ। ਹੋਰ ਬਹੁਤ ਸਾਰੇ ਰੁਜ਼ਗਾਰ ਆ ਜਿਹੜੇ ਕੀਤੇ ਜਾ ਸਕਦੇ ਆ। ਲੋਕ ਜਿਹੜੇ ਜਿਹਨਾਂ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ, ਉਹ ਆਪਣੇ ਧੰਦੇ ਕਰਦੇ ਆ। ਕੋਈ ਫਰੂਟ ਦਾ ਧੰਦਾ ਕਰ ਰਿਹਾ ਆ, ਕੋਈ ਦੁਕਾਨ ਤੇ ਲੱਗਿਆ ਹੋਇਆ, ਬਹੁਤ ਸਾਰੇ ਧੰਦੇ ਨੇ ਜਿਹੜੇ ਤੁਸੀਂ ਕਰ ਸਕਦੇ ਆ ਔਰ ਬੜੀ ਜਗ੍ਹਾ ਤੇ ਤੁਸੀਂ ਜਿਹੜੀ ਹੈਗੀ ਤੁਹਾਡੀ ਰੋਜ਼ੀ ਰੋਟੀ ਅੱਛੀ ਚੱਲ ਸਕਦੀ ਹੈ। ਤੇ ਜੇਕਰ ਇਹ ਧੰਦਾ ਕਰਨਾ ਤੇ ਫਿਰ ਇਹ ਨਹੀਂ ਹੋਣ ਦੇਣਾ। ਇਹਦੇ ਵਿੱਚ ਅਸੀਂ ਸਖਤ ਧਾਰਾਵਾਂ ਦੀ ਬਹੁਤ ਹੀ ਸਖਤ ਕਾਰਵਾਈ ਕਰ ਰਹੇ ਹਾਂਗੇ। ਇਹ ਸਾਡੀ ਜਿਹੜੀ ਹੈਗੀ ਵਾਰਨਿੰਗ ਆ। ਦੂਸਰਾ, ਇਹ ਇਕੱਲਾ ਮਹਦੂਦ ਇਸ ਜ਼ਿਲ੍ਹੇ ਤੱਕ ਨਹੀਂ ਰਹੇਗਾ। ਜੇ ਇਸ ਜ਼ਿਲ੍ਹੇ ਦੀਆਂ ਤਾਰਾਂ ਪਿੱਛੇ ਕਿਤੇ ਜੁੜਨਗੀਆਂ, ਚਾਹੇ ਉਹ ਜ਼ਿਲ੍ਹੇ ਤੋਂ ਸੂਬੇ ਤੋਂ ਬਾਹਰ ਹੋਣ, ਚਾਹੇ ਉਹ ਕਿਸੇ ਹੋਰ ਵਿਅਕਤੀ ਨਾਲ ਹੋਣ, ਚਾਹੇ ਜੇਕਰ ਉਹਦੀ ਲੀਕੇਜ ਅਲਕੋਹਲ ਦੀ ਕਿਸੇ ਡਿਸਟ੍ਰੀਬਿਊਟਰ ਤੋਂ, ਕਿਸੇ ਫੈਕਟਰੀ ਤੋਂ, ਕਿਸੇ ਡਿਸਟਿਲਰੀ ਤੋਂ ਹੋ ਰਹੀ ਆ, ਜੇ ਇਸ ਗੱਲ ਦੀ ਤਫਤੀਸ਼ ਵਿੱਚ ਆ ਜਾਂਦਾ ਤਾਂ ਉਹਦੇ ਖਿਲਾਫ ਵੀ ਇਹੀ ਕਾਰਵਾਈ ਹੋਏਗੀ ਜਿਹੜੀ ਕਿ ਇੱਕ ਸਮਗਲਰ ਦੇ ਖਿਲਾਫ ਹੋ ਰਹੀ ਆ, ਇੱਕ ਸੌ ਗਿਆਰਾਂ ਦੇ ਤਹਿਤ ਆਰਗੇਨਾਈਜ਼ ਹੋ ਕੇ ਕ੍ਰਾਈਮ ਕਰਨ ਦੀ। ਸੋ ਜਿੰਨੇ ਜਿੰਨੇ ਵੀ ਅਦਾਰੇ ਨੇ ਜਿੱਥੋਂ ਐਥਨੋਲ ਤੇ ਦੂਜੀਆਂ ਚੀਜ਼ਾਂ ਜਿਹੜੀਆਂ ਜ਼ਹਿਰੀਲੇ ਪਦਾਰਥ ਆ, ਜਿਹਨੂੰ ਅਲਕੋਹਲ ਕਹਿੰਦੇ ਆ, ਉਹ ਕੰਟਰੋਲ ਹੋ ਕੇ ਉਹਨਾਂ ਦੀ ਡਿਸਟ੍ਰੀਬਿਊਸ਼ਨ ਹੋਣੀ ਚਾਹੀਦੀ ਹੈ। ਡਿਸਟ੍ਰੀਬਿਊਟਰ ਇਹ ਦੇਖਣਗੇ ਕਿ ਉਹ ਕਿਹਨੂੰ ਡਿਸਟ੍ਰੀਬਿਊਸ਼ਨ 'ਚ ਦੇ ਰਹੇ ਆ। ਜੇ ਪਰਚੂਨ ਵਿਕਰੇਤਾ ਤਾਂ ਉਹ ਇਸ ਚੀਜ਼ ਨੂੰ ਦੇਖੇ। ਜੇ ਫਿਰ ਵੀ ਕਿਤੇ ਉਹ ਪਿਲਫਰੇਜ ਹੁੰਦੀ ਹੈ, ਕਿਤੇ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਹੈਗਾ ਆ ਰਿਹਾ ਹੈਗਾ ਉਹ ਜਿਹੜਾ ਜ਼ਹਿਰੀਲਾ ਪਦਾਰਥ ਹੈ, ਜਿਹਨੂੰ ਨਸ਼ੀਲਾ ਪਦਾਰਥ ਕਹਿ ਦਿੰਦੇ ਆ, ਮੈਂ ਨਸ਼ੀਲਾ ਨਹੀਂ ਜ਼ਹਿਰੀਲਾ ਕਹਾਂਗਾ, ਫਿਰ ਸਖਤ ਕਾਰਵਾਈ ਸਾਰਿਆਂ ਦੇ ਖਿਲਾਫ ਇਹੀ ਹੋਏਗੀ।